ਸੀ ਪੀ ਸਾਹਿਬ ਦੀਆਂ ਹਦਾਇਤਾਂ ਮੁਤਾਬਕ ਅਸੀਂ ਵੈਸੇ ਤੇ ਰੂਟੀਨ ਵਾਈਜ਼ ਹੀ ਰੇਲਵੇ ਸਟੇਸ਼ਨ, ਬੱਸ ਸਟੈਂਡ ਤੇ ਭੀੜ ਭੜੱਕੇ ਵਾਲੀਆਂ ਜਗ੍ਹਾ ਦੀ ਚੈਕਿੰਗ ਕਰਾਉਂਦੇ ਰਹਿੰਦੇ ਹਾਂ। ਉਸੇ ਰੂਟੀਨ 'ਚ ਅਸੀਂ ਅੱਜ ਜਿਹੜੀ ਆ ਜੀਆਰਪੀ ਤੇ ਆਰਪੀਐਫ ਦੀ ਟੀਮ ਤੇ ਨਾਲ ਸਾਡਾ dog squad, anti sabotage team ਦੇ ਨਾਲ ਰੇਲਵੇ ਸਟੇਸ਼ਨ ਦੀ ਤੇ ਜਿਹੜੀ ਆਸੇ-ਪਾਸੇ ਪਾਰਕਿੰਗ ਵਗੈਰਾ ਦੀ ਜਿਹੜੀ ਆ ਚੈਕਿੰਗ, ਉਹ ਅਸੀਂ ਕਰਾ ਰਹੇ ਹਾਂ।
ਕੋਈ ਇਨਪੁਟ ਹੈਗੀ ਹੈ ਜਾਂ ਵੈਸੇ ਹੀ ਹੈ?
ਇਨਪੁਟ ਤੇ ਚਲੋ ਜੀ ਆਉਂਦੀਆਂ ਰਹਿੰਦੀਆਂ ਵਾ, ਪਰ ਅਸੀਂ ਫਿਰ ਵੀ ਕਿ ਕੋਈ ਸ਼ਰਾਰਤੀ ਬੰਦਾ ਜਿਹੜਾ ਉਹ ਇੱਥੇ ਕੋਈ ਆਪਣਾ ਸ਼ਰਾਰਤ ਨਾ ਕਰ ਸਕੇ, ਉਸ ਨੂੰ ਰੋਕਣ ਲਈ ਅਸੀਂ ਕਰਾ ਰਹੇ ਹਾਂ।
ਅ, ਦੇਸ਼ ਦੇ ਕੋਨੇ-ਕੋਨੇ ਤੋਂ ਟ੍ਰੇਨਾਂ ਇੱਥੇ ਪਹੁੰਚਦੇ ਨੇ, ਯਾਤਰੀ ਪਹੁੰਚਦੇ ਨੇ ਤੇ ਅ, ਜਿਹੜੀ ਚੈਕਿੰਗ ਹੈ ਰੂਟੀਨ ਵਾਈਜ਼ ਚੱਲੀ ਜਾਂਦੀ ਹੈ।
ਬਿਲਕੁਲ ਜੀ, ਇਹ ਅੱਗੇ ਵੀ ਚੱਲਦੀ ਆ ਤੇ ਹੁਣ ਵੀ ਜਿਹੜੀ ਅਸੀਂ ਅੱਜ ਵੀ ਕੀਤੀ ਆ ਤੇ ਅੱਗੇ ਵੀ ਕਰਦੇ ਰਹਾਂਗੇ।
ਸਰ, ਕੋਈ ਬੈਗ ਮਿਲਿਆ ਇੱਥੋਂ ਕੋਈ ਕਹਿੰਦੇ ਪਏ?
ਇੱਕ ਬੈਗ ਮਿਲਿਆ ਸੀ, ਉਹ ਲਵਾਰਸ ਸੀ, ਪਰ ਉਹਦੇ ਵਿੱਚੋਂ ਕੋਈ ਆਬਜੈਕਸ਼ਨੇਬਲ ਚੀਜ਼ ਬਰਾਮਦ ਨਹੀਂ ਹੋਈ, ਉਹ ਅਸੀਂ ਕਬਜ਼ੇ 'ਚ ਲੈ ਲਿਆ।
ਸਰ, ਸਾਈਕਲ ਸਟੈਂਡ ਤੇ ਕਈ ਬਾਈਕਾਂ ਲੱਗੀਆਂ ਵਿਦਆਊਟ ਨੰਬਰ, ਕੋਈ ਕਾਫੀ ਦੇਰ ਤੋਂ ਲੱਗੀਆਂ ਹੋਣਾ।
ਉਹਦੀ ਵੀ ਅਸੀਂ ਚੈੱਕ ਕਰਾ ਰਹੇ, ਜਿਹੜੀ ਕੋਈ ਵਿਦਆਊਟ ਨੰਬਰ ਜਾਂ ਕੋਈ ਬੜੇ ਚਿਰ ਤੋਂ ਲੱਗੀ ਆ, ਉਹਦੀ ਅਸੀਂ ਆਪਣੇ ਚੈੱਕ ਕਰਾ ਰਹੇ ਹਾਂ।
ਤੇ ਹੋਰ ਸਰ, ਤੁਸੀਂ ਕੀ ਸੰਦੇਸ਼ਾ ਦੇਣਾ ਚਾਹੋਗੇ ਇਸ ਨੂੰ?
ਇਹੋ ਜੀ ਕਿ ਜਿਹੜਾ ਕੋਈ ਅਸੀਂ ਤੇ ਇਹ ਸਾਡਾ ਇੱਕ ਹੈਗਾ ਵਾ ਕਿ ਇਹਦੇ ਕਰਕੇ ਵੀ ਕੋਈ ਸ਼ਰਾਰਤੀ ਬੰਦਾ ਜਿਹੜਾ ਵਾ ਉਹ ਸਾਡੇ ਰੇਲਵੇ ਸਟੇਸ਼ਨ ਤੇ ਇੱਥੇ ਕੋਈ ਪਧਾਰ ਹੀ ਨਾ ਸਕੇ ਤੇ ਨਾ ਹੀ ਕੋਈ ਸ਼ਰਾਰਤ ਕਰੇ।
ਸ਼ਹਿਰ ਵਾਸੀਆਂ ਨੂੰ ਅਪੀਲ ਕਰਨਾ?
ਸ਼ਹਿਰ ਵਾਸੀਆਂ ਨੂੰ ਇਹੋ ਹੈ ਜੀ ਕਿ ਪੁਲਿਸ ਦਾ ਸਾਥ ਦਿਓ। ਜੇ ਉਹਨਾਂ ਨੂੰ ਕੋਈ ਸ਼ੱਕੀ ਬੰਦੇ ਦੀ ਮੂਵਮੈਂਟ ਜਾਂ ਕੋਈ ਸ਼ੱਕੀ ਚੀਜ਼ ਮਿਲਦੀ ਆ ਤਾਂ ਉਹਦੇ ਬਾਰੇ ਤੁਰੰਤ ਸਾਡੇ ਕੰਟਰੋਲ ਰੂਮ ਤੇ ਜਾਂ ਸਾਡੇ ਅਫਸਰਾਂ ਦੇ ਵੀ ਨੰਬਰ ਹੈਗੇ ਆ ਆਮ ਪਬਲਿਕ ਕੋਲ, ਉਹਦੇ ਬਾਰੇ ਸਾਨੂੰ ਸੂਚਨਾ ਦਿਓ।
ਇਸ ਤੋਂ ਪਹਿਲਾਂ
ਸਾਡੇ ਮਾਨਯੋਗ ਕਮਿਸ਼ਨਰ ਸਾਹਿਬ ਸਰਦਾਰ ਗੁਰਪ੍ਰੀਤ ਸਿੰਘ ਭੁੱਲਰ ਜੀ ਦੀਆਂ ਹਦਾਇਤਾਂ ਨੇ ਕਿ ਅਸੀਂ randomly railway station, bus stand ਜਾਂ ਹੋਰ ਭੀੜ ਭੜੱਕੇ ਵਾਲੀਆਂ ਜਗ੍ਹਾ ਦੀ ਐਂਟੀ ਸੈਬੋਟੇਜ ਟੀਮ ਦੇ ਨਾਲ, ਜੀਆਰਪੀ ਦੀ ਟੀਮ ਨਾਲ ਤੇ ਆਰਪੀਐਫ ਦੀ ਟੀਮ ਦੇ ਨਾਲ ਅਸੀਂ ਚੈੱਕ ਅਕਸਰ ਕਰਾਉਂਦੇ ਰਹਿੰਦੇ ਹਾਂ। ਉਸੇ ਰੂਟੀਨ ਵਾਈਜ਼ ਅਸੀਂ ਅੱਜ ਜਿਹੜੀ ਆ ਉਹ ਰੇਲਵੇ ਸਟੇਸ਼ਨ ਦੀ ਜਿਹੜੀਆਂ ਇਹਨਾਂ ਟੀਮਾਂ ਦੇ ਨਾਲ ਚੈਕਿੰਗ ਕਰਵਾਈ ਆ ਕਿ ਕੋਈ ਸ਼ੱਕੀ ਵਿਅਕਤੀ, ਕੋਈ ਲਵਾਰਸ ਚੀਜ਼ ਜਾਂ ਕੋਈ ਸ਼ੱਕੀ ਜਿਹੜਾ ਵਾ ਸਮਾਨ, ਉਹਦੀ ਜਿਹੜੀ ਐਂਟੀ ਸੈਬੋਟੇਜ ਚੈਕਿੰਗ ਕਰਾਈ ਆ ਤਾਂ ਕਿ ਕੋਈ ਇਹੋ ਜਿਹੀ ਚੀਜ਼ ਆ ਜਿਹੜੀ ਉਹਨੂੰ ਪ੍ਰੀਵੈਂਟਿਵ ਮੈਜ਼ਰ ਦੇ ਤੌਰ ਤੇ ਅਸੀਂ ਕਰਾਇਆ।
ਸਰ, ਕਿਸੇ ਤਰ੍ਹਾਂ ਦੀ ਕੋਈ ਸ਼ੱਕੀ ਚੀਜ਼ ਮਿਲੀ?
ਨਹੀਂ, ਅਜੇ ਤੱਕ ਨਹੀਂ ਮਿਲੀ, ਪਰ ਫਿਲਹਾਲ ਅਸੀਂ ਅਜੇ ਕਰ ਰਹੇ ਹਾਂ ਜੀ, ਅੱਧਾ ਪੌਣਾ ਘੰਟਾ ਹੋਰ ਅਸੀਂ ਚੈੱਕ ਕਰਾਂਗੇ ਜੀ।
ਇੱਥੇ ਚੋਰੀ ਦੀਆਂ ਵਾਰਦਾਤਾਂ ਬੜੀਆਂ ਹੋ ਰਹੀਆਂ ਆ, ਉਹਦੇ ਬਾਰੇ ਕੀ ਕਹਿਣਾ ਚਾਹੋ?
ਹਾਂਜੀ, ਉਹ ਜੀ ਉਹਦੇ ਬਾਰੇ ਕਿ ਉਹ ਜਿਹੜੀਆਂ ਕਿ ਅਸੀਂ ਜਿਹੜੇ ਪਰਸਨ ਨੇ ਉਹਨਾਂ ਨੂੰ ਆਪਣੀ ਜਿਹੜੀ ਸਾਡਾ ਪਾਇਸ ਆ ਉਹਦੇ ਰਾਹੀਂ ਕੋਈ ਚੋਰ ਜੇ ਕੋਈ ਉਹਦਾ ਕ੍ਰਿਮੀਨਲ ਰਿਕਾਰਡ ਆ, ਉਹਦੀ ਵੀ ਫੋਟੋ ਲੈ ਕੇ ਉਹ ਵੀ ਅਸੀਂ ਚੈੱਕ ਕਰਾ ਰਹੇ ਹਾਂ ਕਿ ਕੋਈ ਚੋਰ ਤੇ ਇੱਥੇ ਤੁਰਿਆ ਫਿਰਦਾ।
ਸਰ, ਬਾਹਰ ਹੀ ਚੈਕਿੰਗ ਹੋਈ ਹੈ ਜਾਂ ਬਾਹਰ ਸਾਈਕਲ ਸਟੈਂਡ ਸਟੈਂਡ ਵੀ ਚੈੱਕ ਕੀਤਾ ਗਿਆ?
ਹਾਂਜੀ, ਸਾਰੇ ਅਸੀਂ ਕਰਾ ਰਹੇ ਹਾਂ ਜੀ। ਅਜੇ ਅਸੀਂ ਆਪਣਾ ਜਿਹੜੀ ਇਹ ਕੰਮ ਖਤਮ ਨਹੀਂ ਕੀਤਾ, ਅਸੀਂ ਕਰਾ ਰਹੇ ਹਾਂ।
ਸਰ, ਵਿਦਆਊਟ ਨੰਬਰ ਪਲੇਟ ਵੀ ਕਈ ਜਿਹੜੇ ਬਾਈਕ ਜਾਂ ਕਿੱਦਾਂ ਨੋ।
ਬਿਲਕੁਲ ਬਿਲਕੁਲ ਜੀ, ਅਸੀਂ ਸਾਰੇ ਕੋਈ ਜਿਹੜੇ ਵਿਦਆਊਟ ਨੰਬਰ ਜਾਂ ਅਸੀਂ ਜਿਹੜਾ ਪਾਰਕਿੰਗ ਜਿਹੜਾ ਜਿੱਥੇ ਵਹੀਕਲ ਪਾਰਕ ਹੁੰਦੇ ਉਹਦੀ ਵੀ ਚੈੱਕ ਕਰਾ ਰਹੇ ਹਾਂ।
ਠੀਕ ਹੈ।